ਚਲੋ ਮਾਤਾ, ਕੋਈ ਗੱਲ ਨਹੀਂ, ਹੁਣ ਜਿਹੜਾ ਹੋ ਗਿਆ, ਦੇਖੋ ਤੁਸੀਂ ਹੌਸਲਾ ਦਿਓਗੇ ਬੱਚਿਆਂ ਨੂੰ। ਕਿਸਾਨ ਭਰਾਵੋ, ਕੋਈ ਵੀ, ਸਾਰਿਆਂ ਨੂੰ ਬੇਨਤੀ ਹੈ ਕਿ ਆਹ ਦੇਖ ਲਓ ਵੀ ਕਿਵੇਂ ਵੜਦੇ ਨੇ ਚੋਰ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ।
ਵੀ ਹੱਥ ਪਾ ਕੇ ਉਹਨਾਂ ਨੇ ਇਹ ਲੌਕ ਲਾਇਆ।
ਅੱਛਾ, ਪਰਿਵਾਰ ਕਿੱਥੇ ਪਿਆ ਸੀ?
ਇਹ ਦਵਾਈ ਪਾਈ ਹੈ ਥੱਲੇ।
ਅੱਛਾ, ਆਹ ਦਿਖਾਇਓ। ਅੱਛਾ, ਆਹ ਚਾਦਰ ਪਸਾਤੀ। ਆਹ ਦੋ ਕੁੱਤੇ ਰੱਖੇ ਹੋਏ ਨੇ, ਪਰ ਚੋਰੀ ਵੱਡੀ ਫੇਰ ਵੀ ਘਟਨਾ ਘਟ ਗਈ, ਪਰ ਪਿੰਜਰੇ 'ਚ ਨੇ। ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ, ਬਹੁਤ ਮਾੜੀ ਘਟਨਾ ਹੋਈ ਹੈਗੀ। ਇੱਕ ਸੁੱਤੇ ਪਏ ਆਮ ਕਿਸਾਨ ਪਰਿਵਾਰ ਦੇ ਉੱਤੇ ਜੇ ਕਹਿ ਦਈਏ, ਐਡੀ ਵੱਡੀ ਮੌਕੇ ਦੀ ਵਿਪਤਾ ਪੈ ਗਈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਰਾਮਗੜ੍ਹ ਜਮੰਦੇ ਪਿੰਡ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ ਇਹ। ਇੱਥੇ ਇੱਕ ਰਾਤ ਵੱਡੀ ਘਟਨਾ ਘਟ ਗਈ। ਚੋਰ ਨੇ ਜਿਹੜੇ ਵੱਡੀ ਘਟਨਾ ਨੂੰ ਅੰਜਾਮ ਦੇ ਗਏ ਇੱਥੇ। ਪਰਿਵਾਰ ਨਾਲ ਗੱਲਬਾਤ ਕਰਾਂਗੇ। ਪਰਿਵਾਰ ਪੂਰੇ ਸਦਮੇ ਦੇ ਵਿੱਚ ਹੈ ਜੇ ਕਹੀਏ, ਕਿਉਂਕਿ ਜਦੋਂ ਇੱਕ ਕਿਸਾਨ ਦਾ, ਆਮ ਖੇਤੀਬਾੜੀ ਕਰਨ ਵਾਲੇ ਦਾ ਰਾਤੋਂ ਰਾਤ 5-7 ਲੱਖ ਦਾ ਨੁਕਸਾਨ ਹੋਵੇ ਸੁੱਤੇ ਪਏ ਦਾ, ਫਿਰ ਤੁਸੀਂ ਹਿਸਾਬ ਲਾ ਲਓ ਵੀ ਪਰਿਵਾਰ ਤੇ ਕੀ ਗੁਜ਼ਰੂਗੀ। ਸਤਿ ਸ੍ਰੀ ਅਕਾਲ ਮਾਤਾ। ਹਾਂ ਮਾਤਾ ਜੀ, ਆਪਣਾ ਮਕਾਨ ਹੈ?
ਵੀ ਬੈਠੀ ਆ।
ਆ ਮਾਤਾ ਬੈਠੀ ਹੈ।
ਮਾਤਾ ਬੈਠੀ ਹੈ।
ਚਲੋ ਮਾਤਾ, ਕੋਈ ਗੱਲ ਨਹੀਂ, ਹੁਣ ਜਿਹੜਾ ਹੋ ਗਿਆ, ਦੇਖੋ ਤੁਸੀਂ ਹੌਸਲਾ ਦਿਓਗੇ ਬੱਚਿਆਂ ਨੂੰ। ਆਪਾਂ ਨੂੰ ਪਤਾ ਹੈ ਕਿ ਸਿਉਣਾ ਜਿਹੜਾ ਗਹਿਣਾ ਹੈ, ਉਹ ਟੂਮ ਹੈ ਜਿਹੜੀ ਮਾਤਾ ਜਿਹੜੀ ਹੁੰਦੀ ਹੈ, ਮਾਵਾਂ ਹੀ ਸਾਡੀਆਂ ਰੱਖਦੀਆਂ ਨੇ ਸਾਂਭ ਕੇ, ਬਜ਼ੁਰਗੇ ਰੱਖਦੇ ਨੇ ਸਾਡੇ। ਆਪਾਂ ਨੂੰ ਪਤਾ ਸਿਉਣਾ ਸਾਂਭ ਕੇ ਕਿਵੇਂ ਨਹੀਂ, ਸਾਨੂੰ ਅੱਜ ਕੱਲ੍ਹ ਵਾਲਿਆਂ ਨੂੰ ਕੀ ਪਤਾ ਕੀ ਹੈ। ਪਰ ਆਹ ਦੇਖੋ ਜਿਹੜੀ ਘਟਨਾ ਹੈ, ਅਫਸੋਸ ਹੈ, ਦੁੱਖ ਹੈ, ਸਾਨੂੰ ਪਤਾ ਇੱਕ ਵੱਡਾ ਕੋਈ ਨਹੀਂ ਖੜਕਾ ਦੜਕਾ ਹੋਇਆ ਕੋਈ।
ਸਵੇਰੇ ਇਹਨਾਂ ਦਾ ਫੋਨ ਗਿਆ ਹੈਗਾ ਵੀ ਸਾਨੂੰ ਗੇਟ ਖੋਲ ਦਿਓ, ਬਾਹਰੋਂ ਗੇਟ ਲੱਗਿਆ ਹੋਇਆ ਹੈਗਾ।
ਹਾਂ।
ਸਾਡੇ ਉਹਦੀ ਆਏ ਕੁੰਡਾ ਖੋਲ ਕੇ, ਕੰਧ ਟੱਪ ਕੇ, ਉਧਰ ਦੀ ਮਗਰ ਦੀ ਜਾ ਕੇ ਅੰਦਰ ਦੀ ਵੜ ਕੇ ਗੇਟ ਕੁੰਡਾ ਖੋਲਿਆ।
ਅੱਛਾ, ਬਾਹਰੋਂ ਕੁੰਡਾ ਲਾ ਗਏ?
ਬਾਹਰੋਂ ਗੇਟ ਦਾ ਕੁੰਡਾ ਲੱਗਿਆ ਹੋਇਆ ਸੀ ਵੀਰੇ।
ਠੀਕ ਹੈ ਭਾਈ।
ਇਹ ਬਿੜਕ ਆ ਜਾਂਦੀ ਹੈ, ਇਹ ਵੀ ਫਿਰ ਦੇਸੀ ਨਸਲ ਦੇ ਕੁੱਤੇ ਨੂੰ ਆਉਂਦੀ ਹੈ ਨਾ।
ਅੱਛਾ, ਇਹਨਾਂ ਨੂੰ ਨਹੀਂ ਆਉਂਦੀ। ਇਹ ਕਿਹੜੀ ਨਸਲ ਹੈ?
ਉਹ ਹਸਕੀ ਹੈ।
ਹਸਕੀ। ਅੱਛਾ, ਕੋਈ ਨਵੀਂ ਨਸਲ ਦੇ ਕੁੱਤੇ ਨੇ, ਦੇਖ ਸਕਦੇ ਹੋ ਜੀ, ਪਿੰਜਰੇ ਦੇ ਵਿੱਚ ਰੱਖੇ ਹੋਏ ਨੇ, ਪਰ ਚੋਰੀ ਹੋ ਗਈ। ਕੀ ਆ ਮਾਂਗਰ ਦੀ ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਦੀ ਆਏ ਨੇ, ਪੂਰੀ ਗੱਲਬਾਤ। ਤੁਸੀਂ ਜੁੜੇ ਹੋ ਖੋਜ ਖਬਰ ਤੇ, ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਬਾਈ ਸ਼ੇਅਰ ਵੀ ਕਰ ਦਿਓ ਤਾਂ ਜੋ ਯਾਰ ਅਸੀਂ ਜਾਗ ਜੀਏ, ਅਸੀਂ ਜੋ ਸੁੱਤੇ ਪਿਆ ਜਾਗ ਜੀ। ਆ ਦੇਖੋ, ਆਹ ਮਾਂਗਰਲਾ ਪਾਸਾ ਲੱਗਦਾ ਹੈ।
ਉਰੋਂ ਦੀ ਗਿਆ ਬੰਦਾ ਜੀ।
ਹਾਂਜੀ।
ਉਰੋਂ ਦੀ ਲੰਘ ਵਿੱਚ ਦੀ ਐਂਟਰ ਹੋ ਕੇ ਆਏ ਗਿਆ ਜੀ।
ਆਹ ਪੈੜਾਂ ਨੇ ਜੀ, ਦੇਖੋ ਬੰਦੇ ਦੀਆਂ। ਹਾਂਜੀ।
ਕੋਟ ਦੇ ਉੱਪਰ ਦੀ ਦੇਖ ਕੇ ਜੀ।
ਹਾਂ।
ਵੀ ਪਰਿਵਾਰ ਦੇ ਮੈਂਬਰ ਕਿੰਨੇ ਕੁ ਨੇ ਵਿਹੜੇ 'ਚ ਜੀ।
ਹਾਂ।
ਐਦੋਂ ਆ ਬੀਹੀ ਵਿੱਚ ਦੀ ਐਂਟਰੀ ਕਰੀ ਆ ਬੰਦੇ ਨੇ ਉਹਨੇ ਆ ਕੇ।
ਹਾਂ।
ਇੱਕ ਬੰਦਾ ਉਧਰੋਂ ਬੁਲਾਇਆ ਉਹਨੇ ਬਾਹਰ ਤੋਂ ਜੀ।
ਅੱਛਾ।
ਇੱਕ ਜਾਂ ਦੋ ਜੋ ਵੀ ਹੋਣਗੇ ਜੀ।
ਹਾਂ।
ਉਧਰੋਂ ਪੈੜਾਂ ਦੱਸ ਰਹੀਆਂ ਨੇ ਜੀ।
ਹਾਂ।
ਉਧਰੋਂ ਆ ਕੇ ਉਹਨਾਂ ਨੇ ਫਿਰ ਮਤਲਬ ਚੱਕ ਕੇ ਚਾੜਿਆ ਬੰਦਾ, ਚਾਹੇ ਉਹਦੇ ਰਾਹੀਂ ਮਤਲਬ ਕੋਟ ਦੇ ਮਗਰੋਂ ਚੜਿਆ ਜੀ।
ਮਾਂਗਰੋਂ ਉਹ ਦਿਖਾਉਣੇ ਆ ਤੁਹਾਨੂੰ ਪਹਿਲਾਂ ਕਿੱਥੋਂ ਦੀ ਵੜੇ ਨੇ।
ਇੱਥੋਂ ਪੱਟੀ ਜੀ ਉਹਨਾਂ ਨੇ ਬਾਹਰਲੀ ਮੂਰੀ।
ਹਾਂ।
ਆਹ ਪੱਟੇ ਨੇਗੇ।
ਅੱਛਾ, ਆਹ ਪੱਟੀ ਹੈ।
ਹਾਂ, ਸੱਬਲ ਨਾਲ ਉਹ।
ਸੱਬਲ ਨਾਲ।
ਕੋਈ ਪੱਤੀ ਨਾਲ, ਸੱਬਲ ਨਾਲ।
ਸੰਦ ਉਹਨਾਂ ਲਵੇ ਆਪਦਾ ਹੋਊ ਤੇ ਆਹੀ ਕੰਧ ਟੱਪੇ ਨੇ।
ਇੱਥੇ ਪੇਚਕਸ ਫਸਾ ਫਸਾ ਕੇ ਨਾ ਇੱਥੋਂ ਅਰਕਾ ਸੀਮਿੰਟ ਲਿਆ ਪਿਆ।
ਆਪਾਂ ਬਾਹਰ ਦੀ ਦੇਖਦੇ ਹਾਂ।
ਉਹ ਪੱਟੀ ਆ।
ਆਹ ਦੇਖ।
ਹੱਥ ਪਾਇਆ ਉਹਨਾਂ ਨੇ।
ਹੱਥ ਪਾ ਕੇ, ਅੱਛਾ। ਆਹ ਦੇਖ ਲਓ ਬਈ, ਹੁਣ ਕਿਸਾਨ ਭਰਾਵੋ, ਕੋਈ ਵੀ, ਸਾਰਿਆਂ ਨੂੰ ਬੇਨਤੀ ਹੈ ਕਿ ਆਹ ਦੇਖ ਲਓ ਵੀ ਕਿਵੇਂ ਵੜਦੇ ਨੇ ਚੋਰ, ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਜਾਲੀਆਂ ਜੂਲੀਆਂ ਉਹਨਾਂ ਮੂਹਰੇ ਕੀ ਨੇ?
ਆ ਦੇਖੋ।
ਇੱਥੋਂ ਦੀ ਹੱਥ ਪਾ ਕੇ ਉਹਨਾਂ ਨੇ ਇਹ ਲੌਕ ਲਾਇਆ।
ਅੱਛਾ, ਪਰਿਵਾਰ ਕਿੱਥੇ ਪਿਆ ਸੀ?
ਇਹ ਦਵਾਈ ਪਾਈ ਹੈ ਥੱਲੇ।
ਅੱਛਾ, ਆ ਦਿਖਾਇਓ। ਅੱਛਾ, ਆਹ ਚਾਦਰ ਫਸਾਤੀ।
ਇਹਨਾਂ ਨੇ ਲੌਕ ਲੱਗਿਆ ਹੋਇਆ ਸੀ, ਪਰਿਵਾਰ ਸਾਰਾ ਇੱਧਰ ਪਿਆ ਸੀਗਾ।
ਦਵਾਈ ਨਾ ਬਾਹਰ ਨਿਕਲੀ।
ਥੱਲੋਂ ਸਪਰੇਅ
ਉਹਨਾਂ ਨੇ ਕੋਈ ਸੋਲੂਸ਼ਨ ਦਿੱਤੀ ਹੈ।
ਅੱਛਾ, ਸਪਰੇਅ ਸਪਰੂ ਕੁਛ ਕਿਉਂ ਜੀ?
ਲਾਤਾ ਜੀ।
ਬਿਲਕੁਲ ਥੱਲੇ ਬਿਰਲੇ ਸੀਗੀ, ਕੋਈ ਦਵਾਈ ਪਾ ਕੇ ਨਾ ਇੱਥੇ ਚਾਦਰ ਪਈ ਸੀ ਬੁਲਟ ਤੇ ਕਹਿੰਦੇ।
ਹਾਂ।
ਇੱਥੇ ਚਾਦਰ ਫਸਾਤੀ ਇਹਨਾਂ ਨੇ।
ਚੰਗੀ ਤਰ੍ਹਾਂ।
ਠੀਕ ਹੈ।
ਫੇਰ ਕੁੰਡਾ ਲਾਤਾ, ਇੱਧਰਲਾ ਕੁੰਡਾ ਲਾਤਾ, ਫੇਰ
ਫੇਰ ਗਏ ਨੇ। ਦਿਖਾਇਓ ਅੰਦਰੋਂ। ਇੱਥੇ ਪਰਿਵਾਰ ਪਿਆ ਸੀ, ਆਹ ਕਮਰੇ 'ਚ ਪਰਿਵਾਰ ਪਿਆ ਸੀ ਜੀ, ਦੇਖ ਸਕਦੇ ਹੋ। ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ, ਬਾਹਰੋਂ ਕੁੰਡਾ ਲਾਤਾ। ਆਹ ਕੁੰਡਾ, ਪਰਿਵਾਰ ਅੰਦਰ ਪਿਆ ਤੇ ਕੁੰਡਾ ਲਾਤਾ ਬਾਹਰੋਂ। ਆਹ ਲਾਤਾ, ਪਰਿਵਾਰ ਅੰਦਰ ਰਹਿ ਗਿਆ।
ਆ ਵੀ ਲਾਤਾ ਜੀ ਅੰਦਰੋਂ।
ਇੱਥੇ ਵੀ ਪਿਆ ਸੀ ਕੋਈ?
ਇਹ ਵੀ ਕੁੰਡਾ ਮੈਂ ਖੋਲਿਆ ਜੀ।
ਇਹ ਵੀ ਅੰਦਰੋਂ ਨਾ ਕੋਈ ਆ ਜੇ।
ਅੱਛਾ, ਇਹ ਵੀ ਲਾਤਾ।
ਅੰਦਰੋਂ ਲੱਗਿਆ ਹੋਇਆ ਸੀ।
ਇਹ ਕਿਹਨੂੰ ਖੋਲਿਆ ਤਾਂ?
ਮੈਂ ਖੋਲਿਆ ਸਵੇਰੇ।
ਸਵੇਰੇ ਖੋਲੇ ਨੇ। ਤੇ ਸਮਾਨ ਕਿੱਥੋਂ ਚੋਰੀ ਹੋਇਆ?
ਸਮਾਨ ਆ
ਸਮਾਨ ਉਹ ਕਮਰੇ 'ਚ ਹੋਇਆ ਜੀ, ਕਰ ਲੈ ਜਾਓ।
ਤੇ
ਆਹ ਦੇਖੋ ਜੀ, ਆਹ ਸਾਰੀ
ਇੱਥੋਂ ਦੇਖੋ ਵੀਰ ਜੀ ਮਾੜਾ ਜਿਹਾ। ਆਹ ਸੀਗਾ ਜੀ, ਦੇਖੋ ਨਾ, ਤੁਸੀਂ ਤਾਂ ਕੋਈ ਗੱਲ ਨਹੀਂ, ਕਰ ਲਓ ਕੰਮ। ਕਿੱਥੋਂ ਹੋਇਆ ਬਾਈ ਜੀ, ਦੱਸਿਓ ਮਾੜਾ ਜਿਹਾ। ਪੱਖਾ ਪੁੱਖਾ ਚਲਾ ਲਓ, ਇੱਥੇ ਗਰਮਾਇਸ਼ ਚ ਕਾਹਨੂੰ ਬੈਠੇ ਹੋ? ਆਹ ਦੇਖੋ।
ਆਹ ਲੋਕਰ ਦੇ ਵਿੱਚੋਂ ਉਹਨਾਂ ਨੇ ਕੱਢਿਆ ਜੀ ਗੋਲਡ।
ਹਾਂ।
ਠੀਕ ਆ, ਨਾਲੇ ਚਾਂਦੀ ਕੱਢੀ ਹੈ ਤੇ ਬਾਕੀ 50,000 ਰੁਪਏ ਸੀਗਾ ਜੀ।
ਆਹ ਅਲਮਾਰੀ ਹੈ।
ਤੇ ਆਹ ਅਲਮਾਰੀ।
ਤੇ ਆਪਾਂ ਨੂੰ ਪਤੀ ਹੈ ਘਰਾਂ 'ਚ ਇੱਕ ਜਗ੍ਹਾ ਆਪਣਾ ਕਮਰਿਆਂ 'ਚ ਸਾਰਾ ਹੁੰਦਾ ਹੈ, ਪੇਟੀਆਂ ਅਲਮਾਰੀਆਂ, ਇਹ ਚੀਜ਼ ਦਾ ਧਿਆਨ ਕਰ ਲਓ। ਮੈਂ ਦੁਬਾਰੇ ਬੇਨਤੀ ਕਰਦਾ, ਇਹ ਚੀਜ਼ਾਂ ਦਾ ਧਿਆਨ ਕਰ ਲਓ। ਮੈਂ ਪਹਿਲਾਂ ਵੀ ਬੇਨਤੀਆਂ ਕਰੀਆਂ, ਕਿਸੇ ਦਾ ਕਤੂਰਾ ਏਸੀ 'ਚ ਪਿਆ ਛੋਟਾ ਜਿਹਾ, ਜਿਹੜਾ ਅਸੀਂ ਆਪਦਾ ਸਿਸਟਮ ਸੀ, ਸਾਡਾ ਸੱਭਿਆਚਾਰ ਸੀ ਸਾਡਾ ਪੰਜਾਬੀ, ਉਹ ਤਾਂ ਅਸੀਂ ਮੈਨੂੰ ਲੱਗਦਾ ਭੁੱਲੇ ਗਏ ਕਿੱਥੇ ਹੈ। ਇਸੇ ਕਰਕੇ ਸਾਡੇ ਨਾਲ ਆਹ ਚੀਜ਼ਾਂ ਘਟਨਾ ਵੀ ਹੋ ਰਹੀਆਂ ਨੇ। ਆਹ ਦੇਖੋ।
ਆਹ ਦਿਖਾਓ, ਇੱਥੋਂ ਪਾਏ ਨੇ ਰਾਡ ਉਹਨਾਂ ਨੇ।
ਨਾਂਗਲੇ ਪਿੰਡ ਹੋਈ, ਉਹਨਾਂ ਨੇ ਮਾਂ ਦੇ ਪੁੱਤਾਂ ਨੇ ਕਤੂਰਾ ਏਸੀ 'ਚ ਹੀ ਪਾ ਰੱਖਿਆ ਨਾਲ, ਇੱਥੋਂ ਪਾਇਆ, ਪੱਤੀ ਪੁੱਤੀ ਪਾਈ ਹੋਈ ਹੈ। ਆਹ ਦੇਖੋ।
ਆਹ ਦੇਖੋ, ਇੱਥੋਂ ਪੱਟੀ।
ਰਾਡ ਪਾ ਕੇ ਚੱਕੇ।
ਆਹ ਦੇਖੋ, ਐਂ ਚੱਕ ਕੇ ਯਾਨੀ ਕਿ ਐਂ ਲਗਾਏ ਨੇ ਜੀ ਆਰਾਮ ਨਾਲ।
ਪੇਟੀ ਪੱਟੀ ਆ ਵੀ ਤੋੜਤਾ ਜੀ ਇਹਦੇ, ਆ ਵੀ ਫਰੋਲੇ ਹੋਏ ਅੰਦਰ ਆ ਸਾਰੇ।
ਫਰੋਲਿਆ ਹੋਇਆ ਸਾਰਾ। ਪਤਾ ਹੈ ਵੀ ਮੇਨ ਕਮਰਾ ਉਹਨਾਂ ਨੇ ਦੇਖ ਲਿਆ।
2 ਘੰਟਿਆਂ ਚ।
ਇਹ ਚੋਂ ਵੀ ਕੁਛ ਨਿਕਲ ਗਏ ਨੇ।
ਨਹੀਂ, ਇਹ ਤਾਂ ਕੁਛ ਨਹੀਂ।
ਇਹਦੇ ਲੱਭਿਆ ਨਹੀਂ ਕੋਈ, ਪਰ ਕੱਢਿਆ ਸਾਰਾ।
ਉਹ ਹੱਥ ਪੱਲੀ ਮਾਰੀ ਹੋਈ ਉਹਨਾਂ ਨੇ।
ਫਰੋਲਾ ਫਰੋਲੇ, ਟਰੰਕ ਵੀ ਫਰੋਲੇ ਹੋਏ ਨੇ।
ਸਿਉਣਾ ਚਾਂਦੀ ਤਾਂ ਸਾਰੀ ਅਲਮਾਰੀ ਚ ਤੀ।
ਮੇਰੇ ਨਾਲ ਦੇਖੋ ਜੀ, ਇਸੇ ਚ ਤੀ ਜੀ, ਇਹਨਾਂ ਨੇ ਇਹੀ ਹੱਥ ਲੱਗ ਗਿਆ ਇਹਨਾਂ ਦੇ, ਇਹ ਤੋਂ ਲੈ ਕੇ ਕੱਢ ਕੇ ਇਹਨੂੰ ਇੱਥੇ ਤੋੜ ਮਰੋੜ ਕੇ ਡੇ ਗਏ ਜੀ।
ਟੇੜ ਗਏ। ਆਹ ਚੀਜ਼ ਤੇ ਜਿਹੜੀ ਲੈ ਗਏ ਸਿਉਣਾ ਉਹ।
ਇਹਦੇ ਵਿੱਚ ਪਰਸ ਸੀ ਮੇਰੇ ਪਾਪੇ ਦਾ, ਮੈਂ ਨਿਸ਼ਾਨੀ ਰੱਖੀ ਸੀ, ਮੈਂ ਕਿਹਾ ਗੁਜ਼ਰ ਗਿਆ, ਉਹਦੇ ਇਹਦੇ ਵੀ ਲੈ ਕੱਢ ਕੇ 2000 ਰੁਪਏ ਸੀਗਾ।
ਅੱਛਾ, ਡੈਡੀ ਦਾ ਸਾਂਭ ਕੇ ਨਿਸ਼ਾਨੀ ਵਜੋਂ। ਆਪਣਾ ਮਕਾਨ ਹੈ?
ਮੇਰਾ, ਹਾਂ ਜੀ।
ਆ ਠੀਕ ਹੈ ਬਾਈ ਜੀ, ਆ ਕੇ ਦੇਖ ਸਕਦੇ ਹੋ। ਤੁਹਾਨੂੰ ਬਾਈ ਜੀ ਬਿਲਕੁਲ ਨਹੀਂ ਪਤਾ ਲੱਗਿਆ?
ਸਾਨੂੰ ਤਾਂ ਤੜਕੇ ਪਤਾ ਲੱਗਿਆ, ਗੇਟ ਖੋਲ੍ਹਿਆ ਹੀ, ਗੇਟ ਬਾਹਰੋਂ ਲੱਗੇ ਹੋਏ ਸੀ।
ਬਾਹਰੋਂ ਗੇਟ ਲਾਤਾ, ਤੁਹਾਨੂੰ ਤਾਂ ਅੰਦਰ ਬੰਦ ਕਰਤਾ ਜੇ ਕਹਿ ਦੋ ਇੱਕ ਤਰ੍ਹਾਂ। ਬਿਲਕੁਲ ਜੀ, ਦੇਖ ਸਕਦੇ ਹੋ ਬਹੁਤ ਵੱਡਾ ਕਿਸਾਨ ਆਪਾਂ ਤਾਂ ਖੇਤੀ ਹੀ ਕਰਦੇ ਹਾਂ ਬਾਈ, ਖੇਤੀ ਹੀ ਕਰਦੇ ਹਾਂ। ਇੱਕ ਕਿਸਾਨ ਪਰਿਵਾਰ ਦੇਖ ਸਕਦੇ ਹੋ ਵੀ ਯਾਰ ਖੇਤੀ ਕਰਨ ਵਾਲਾ ਰਾਤੋਂ ਰਾਤ ਜੇ ਕਹਿ ਦਈਏ ਜਿਹਦਾ 7 ਤੋਲੇ ਸੋਨਾ ਬਾਈ, 7 ਤੋਲੇ ਸੋਨਾ, ਵਿਚਾਰੇ ਦਾ ਦਿਲ ਭਰਿਆ ਆ ਬਾਈ ਦਾ ਯਾਰ।
ਹੌਸਲਾ ਦਿਓ ਜੀ, ਕੋਈ ਗੱਲ ਨਹੀਂ। ਤਾਂ ਹੁਣ ਜ਼ਿੰਦਗੀ 'ਚ ਜਿਹੜੀ ਘਟਨਾ ਵਾਪਰ ਗਈ, ਅੱਗੇ ਦੇਖੀਏ ਆਪਾਂ। ਆਪਾਂ ਚੋਰਾਂ ਨੂੰ ਫੜਨ ਦੀ ਕੋਈ ਦੇਖੀਏ, ਕੈਮਰੇ ਕੂਮਰੇ ਚੈੱਕ ਕਰਾਓ ਰਸਤਿਆਂ ਵਾਲੇ, ਪਤਾ ਲੱਗੇ ਵੀ ਮੋਟਰਸਾਈਕਲ ਤੇ ਕਿੱਧਰ ਦੀ ਆਏ ਨੇ। ਪ੍ਰਸ਼ਾਸਨ ਦਾ ਸਹਿਯੋਗ ਵੀ ਦਿਆ ਕਰ, ਆਪਾਂ ਵੀ ਦਈਏ। ਕਿਸਾਨ ਦਾ ਰਾਤੋਂ ਰਾਤ ਯਾਰ ਕਹਿ ਦਈਏ 5 ਤੋਂ 7 ਲੱਖ ਦਾ, 7 ਲੱਖ ਦੇ ਲਗਭਗ ਨੁਕਸਾਨ ਹੋ ਗਿਆ ਰਾਤੋਂ ਰਾਤ। ਬਜ਼ੁਰਗ ਬੈਠੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿਵੇਂ ਦੇਖਦੇ ਹੋ ਜੀ ਐਡੀ ਵੱਡੀ ਕਿਸਾਨ ਦਾ ਰਾਤੋਂ ਰਾਤ ਇੰਨਾ ਨੁਕਸਾਨ ਕਰ ਗਏ ਚੋਰ ਚੋਰੀ?
ਨੁਕਸਾਨ ਤਾਂ ਇਹ ਤਾਂ ਐਂ ਕਰਕੇ ਜਿਵੇਂ ਕੋਈ ਘਰ ਵਿੱਚ ਬਹੁਤ ਭੇਤੀ ਬੰਦਾ ਹੁੰਦਾ ਹੈਗਾ।
ਹਾਂ।
ਤੇ ਆਪਦੇ ਘਰਦਿਆਂ ਨੂੰ ਚੀਜ਼ ਨਹੀਂ ਥਿਆਉਂਦੀ ਦੇਖੋ।
ਬਿਲਕੁਲ।
ਇਹ ਸਾਲੇ ਐਂ ਆ ਕੇ ਵੜ ਗਏ ਜਿਵੇਂ ਮਤਲਬ ਜ਼ਿਆਦਾ ਹੀ ਕੋਈ ਭੇਤ ਹੁੰਦਾ ਇਹਨਾਂ ਨੂੰ।
ਭੇਤ ਹੁੰਦਾ ਹੈ।
ਹਾਂ, ਅਰੇ ਦੇਖੋ ਨਿੱਡਰ ਕਿੰਨੇ ਨੇ ਬੰਦੇ।
ਹਾਂ।
ਜੇ ਆਪਾਂ ਸਮਝ ਲਾਈਏ ਵੀ ਕਿਸੇ ਦੇ ਘਰੇ ਵੜਨਾ ਕਿਹੜਾ ਛੋਟੀ ਮੋਟੀ ਗੱਲ ਹੁੰਦੀ ਆ।
ਬਿਲਕੁਲ ਜੀ, ਘਰੇ ਆਪਾਂ ਦਿਨੇ ਨਹੀਂ ਵੜ ਸਕਦੇ।
ਇਹ ਨਹੀਂ ਵੜ ਸਕਦੇ। ਇਹ ਤਾਂ ਕੋਈ ਇਸੇ ਤਰ੍ਹਾਂ ਦਾ ਹੀ ਹੁਣ ਕੋਈ ਕੰਮ ਹੈ, ਬਾਹਲੇ ਨਿੱਡਰ ਬੰਦੇ ਨੇ ਦੇਖੋ।
ਨਿੱਡਰ ਨੇ ਪੂਰੇ।
ਸੁਣਵਾਈ ਇਹਦੀ ਹੋਣੀ ਚਾਹੀਦੀ ਹੈ।
ਆਹ ਖੂੰਜੇ ਤੋਂ ਐਂਟਰੀ ਕਰੀ ਹੈ, ਇੱਥੋਂ ਦੀ ਚੋਰ ਵੜੇ ਨੇ ਭਰਾਵੋ ਰਾਤ ਨੂੰ। ਵੀਡੀਓ ਸ਼ੇਅਰ ਕਰ ਦਿਓ ਚਲਦੀ ਚਲਦੀ ਅੱਗੇ ਤਾਂ ਇਹ ਹੋ ਗਿਆ, ਹੋਰ ਨਾ ਹੋਣ, ਕਿਉਂਕਿ ਪਿਛਲੇ ਸਾਲ ਵੀ ਅੱਜ ਕੱਲੇ ਚੋਰੀਆਂ ਹੋਈਆਂ ਤੀਆਂ, ਧੜਾ ਧੜ ਧੜਾ ਧੜ ਲਵੇ ਲਵੇ ਸਾਡੇ 8-10 ਪਿੰਡਾਂ 'ਚ ਹੋ ਗਈਆਂ, ਉਰੋਂ ਦੀ ਚੜੇ ਨੇ। ਆਹ ਦੇਖ ਲਓ, ਪੈੜਾਂ ਵੀ ਪਈਆਂ ਨੇ, ਸਾਰਾ ਸਿਸਟਮ ਪਿਆ ਹੈ, ਆਹ ਦੇਖ ਸਕਦੇ ਹੋ।
ਆਹ ਦੇਖੋ ਜੀ, ਇਹ 'ਚ ਵੀ ਸੰਭਲ ਫਸਾਈ ਹੋਈ ਆ। ਪਹਿਲਾਂ ਇਹ ਵਿੰਡੋ 'ਚ ਫਸਾਈ ਹੋਈ ਆ, ਇਹ ਮਤਲਬ ਜ਼ਿਆਦਾ ਕਿਵੇਂ ਲਾ ਲਓ ਪੇਚ ਨਿਕਲੇ ਨਹੀਂ ਉਹਨਾਂ ਤੋਂ।
ਹਾਂ।
ਫਿਰ ਇਹ ਤੋਂ ਬਾਅਦ ਇਹ 'ਚ ਫਸਾਈ ਆ। ਇਹ 'ਚ ਫਸਾਉਣ ਤੋਂ ਬਾਅਦ ਇਹ ਨਿਕਲ ਗਈਆਂ, ਟਿਚਕਣੀਆਂ ਦੇ ਪੇਚ ਨਿਕਲ ਗਏ ਜੀ, ਇਹ ਖੁੱਲ ਗਈ।
ਹਾਂ।
ਇਹ ਤੋਂ ਬਾਅਦ ਜਾਲੀ ਕੱਟ ਕੇ ਜੀ, ਜਾਲੀ ਕੱਟ ਕੇ ਹੱਥ ਨਾਲ ਅੰਦਰੋਂ ਲੋਕ ਖੋਲੇ ਨੇ ਤੇ ਜਾਲੀ ਦੇ ਜੀ।
ਅੱਛਾ, ਉਰੋਂ ਦੀ ਵੜੇ ਨੇ।
ਹਾਂ।
ਬਿਲਕੁਲ, ਦੇਖ ਸਕਦੇ ਹੋ ਜੀ ਤਸਵੀਰਾਂ, ਇੱਥੋਂ ਦੀ ਵੜ ਕੇ ਜੀ, ਆਹ ਦੇਖੋ ਸੀਸਾ ਲੱਗਿਆ ਹੋਇਆ ਹੈ। ਇਹਨੂੰ ਪੱਟ ਲਿਆ ਨਾ।
ਹਾਂ ਜੀ, ਪਹਿਲਾਂ ਇਹਨੂੰ ਪੱਟਣ ਦੀ ਕੋਸ਼ਿਸ਼ ਕਰੀ ਹੈ ਜੀ, ਇਹ ਪੱਟੀ ਨਹੀਂ ਗਈ ਜੀ। ਫਿਰ ਇਦੋਂ ਬਾਅਦ ਉਰੋਂ ਪੱਟੀ ਇਹਨਾਂ ਨੇ ਜੀ।
ਆਹ ਦੇਖੋ ਜੀ, ਬਿਲਕੁਲ। ਆਹ ਲਾਇਓ ਜਾਲੀ, ਇਹ ਆਹ ਦੇਖੋ ਜਾਲੀ ਵਿੱਚ ਦੀ ਹੱਥ ਪਾ ਕੇ ਅੰਦਰ ਦੀ ਖੋਲ ਲਿਆ, ਖੋਲ ਕੇ ਯਾਨੀ ਕਿ ਅੰਦਰ ਵੜ ਗਏ ਤੇ ਵੱਡਾ ਨੁਕਸਾਨ ਹੈ ਜਿਹੜਾ ਉਹਦਾ ਪਰਿਵਾਰ ਦਾ ਕਰ ਗਏ।
ਇਹ ਜਾਲੀ ਨੂੰ ਆਹ ਲਵੇ ਸੜਕ ਹੈ ਜੀ।
ਲਵੇ ਸੜਕ ਹੈ, ਰੋਡ ਫਿਰ ਰਾਤ ਨੂੰ ਹਰੇਕ ਸੌਂ ਜਾਂਦਾ ਬਾਈ, ਹੁਣ ਕਿਹੜਾ ਖੇਤਾਂ 'ਚ ਵੀ ਨਹੀਂ ਆਉਂਦਾ ਕੋਈ ਹੁਣ ਤਾਂ।
ਨਹੀਂ ਹੈਗਾ ਜਾਂ ਕਿਵੇਂ ਹੋਰ।
ਉਹ ਅਗਲਾ ਕਹਿੰਦੇ ਨੇ ਉਹ ਸੁੱਚ ਦੱਬ ਕੇ ਆ ਜਾਂਦਾ ਹੈ। ਉਹ ਕੰਮ ਹੋ ਰਿਹਾ। ਅੱਗੇ ਤਾਂ ਖੇਤਾਂ 'ਚ ਲੋਕ ਆਉਂਦੇ ਜਾਂਦੇ ਰਹਿੰਦੇ ਤੇ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿਸਾਨ ਭਰਾਵੋ, ਅੱਗੇ ਖੇਤਾਂ 'ਚ ਇੱਕ ਦੋ ਆ ਗਏ ਬਾਗੇ, ਡਰ ਰਹਿੰਦਾ ਸੀ ਇੱਕ ਬਣਿਆ ਹੋਇਆ, ਕਿਸੇ ਦੇ ਹੱਥ 'ਚ ਬੈਟਰੀ ਹੁੰਦੀ ਸੀ, ਮੋਟਰਸਾਈਕਲ ਦੀ ਲਾਈਟ ਪੈ ਗਈ, ਡਰ ਹੁੰਦਾ ਸੀ। ਪਰ ਹੁਣ ਅਸੀਂ ਰਾਤ ਨੂੰ ਤਾਂ ਮੈਂ ਕਹਿੰਦਾ ਕੀ ਹੈ, 5-4% ਜਾਂਦੇ ਨੇ, ਸੁੱਚ ਦੱਬ ਕੇ ਆ ਜਾਂਦੇ ਨੇ। ਆਹ ਹਾਲਾਤ ਨੇ ਅੱਜ ਕੱਲ੍ਹ।